ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਅਕਾਲ ਪੁਰਖ ਜੀ ਦੀ ਮਿਹਰ ਸਦਕਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ। ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ।
ਠੱਠਾ ਸਾਹਿਬ ਜੀ, ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਉਹ ਇਤਿਹਾਸ ਪ੍ਰਕਾਸ਼ ਕੀਤਾ ਜਾ ਰਿਹਾ ਹੈ, ਇਸ ਦੀ ਲੜੀ ਨੂੰ ਅੱਗੇ ਤੋਰਨ ਲਈ ਸਾਨੂੰ ਅੱਗੇ ਇਤਿਹਾਸ ਦੱਸੋ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੰਧੂ ਸਾਹਿਬ, ਸੁਲਤਾਨਪੁਰ ਲੋਧੀ ਦੇ ਲਾਗੇ ਇੱਕ ਨਦੀ ਵਗਦੀ ਹੈ,
ਹਾਂਜੀ।
ਜਿਹਦਾ ਇਤਿਹਾਸ ਦੇ ਵਿੱਚ ਵੇਈਂ ਨਦੀ ਦੇ ਨਾਂ ਨਾਲ ਪ੍ਰਸਿੱਧ ਹੈ। ਵੇਈਂ ਨਦੀ ਦੇ ਨਾਂ ਨਾਲ ਜ਼ਿਕਰ ਆਉਂਦਾ ਇਤਿਹਾਸ ਦੇ ਵਿੱਚ।
ਹਾਂਜੀ।
ਔਰ ਗੁਰੂ ਨਾਨਕ ਸਾਹਿਬ ਮਹਾਰਾਜ ਇਹ ਰੋਜ਼ ਹੀ ਉਸ ਵੇਈਂ ਨਦੀ ਤੇ ਇਸ਼ਨਾਨ ਕਰਨ ਜਾਂਦੇ ਹੁੰਦੇ ਸੀ। ਔਰ ਅੱਜ ਵੀ ਇਹ ਨੌਕਰ ਨੂੰ ਨਾਲ ਲੈ ਕੇ, ਸੇਵਾਦਾਰ ਨੂੰ ਨਾਲ ਲੈ ਕੇ ਤੇ ਉਸ ਨਦੀ ਉੱਤੇ ਇਸ਼ਨਾਨ ਕਰਨ ਗਏ ਵੇਈਂ ਨਦੀ। ਔਰ ਨੌਕਰ ਜਿਹੜਾ ਸੀ ਉਹ ਬਾਹਰ ਬਹਿ ਗਿਆ।
ਹਾਂਜੀ।
ਗੁਰੂ ਨਾਨਕ ਦੇਵ ਮਹਾਰਾਜ ਨੇ ਜਿਉਂ ਨਦੀ ਵਿੱਚ ਵੜ ਕੇ ਟੁੱਬਾ ਲਾਇਆ, ਉਹ ਮੁੜ ਕੇ ਬਾਹਰ ਹੀ ਨਹੀਂ ਆਏ। ਜਿਹੜਾ ਨੌਕਰ ਸੀ ਉਹ ਵੇਖਦਾ ਰਿਹਾ, ਇੱਕ ਘੜੀ ਉਡੀਕ, ਦੋ ਘੜੀਆਂ ਉਡੀਕੀਆਂ, ਕਾਫੀ ਸਮਾਂ ਹੋ ਗਿਆ ਉਡੀਕਦਿਆਂ ਨੂੰ, ਦਿਨ ਚੜ੍ਹ ਆਇਆ, ਕਿਉਂਕਿ ਅੰਮ੍ਰਿਤ ਵੇਲੇ ਦਾ ਇਸ਼ਨਾਨ ਸੀ ਨਾ, ਦਿਨ ਚੜ੍ਹ ਆਇਆ। ਔਰ ਦਿਨ ਚੜ੍ਹਦਿਆਂ ਚੜ੍ਹਦਿਆਂ ਕਾਫੀ ਸਮਾਂ ਹੋ ਗਿਆ ਔਰ ਇਹ ਹੈਰਾਨ ਹੋ ਗਿਆ ਨੌਕਰ ਵੀ ਅੱਜ ਗੁਰੂ ਨਾਨਕ ਜੀ ਆਏ ਨਹੀਂ, ਪਤਾ ਨਹੀਂ ਕੀ ਗੱਲ ਹੈ।
ਹਾਂਜੀ।
ਔਰ ਜਿਸ ਵੇਲੇ ਇਹਨੇ ਵੇਖਿਆ ਦਿਨ ਕਾਫੀ ਚੜ੍ਹ ਆਇਆ, ਇਹਨੇ ਆਪ ਇੱਧਰ ਉੱਧਰ ਫਿਰ ਕੇ ਭਾਲ ਕਰਨੀ ਸ਼ੁਰੂ ਕੀਤੀ। ਇਹਨੂੰ ਕਿਤੇ ਨਹੀਂ ਦਿਸੇ। ਬੜਾ ਭਾਲਿਆ ਇਹਨੇ। ਇਹਨੇ ਥੋੜ੍ਹਾ ਬਹੁਤਾ ਅਗਾਂਹ ਹੋ ਕੇ ਪਾਣੀ ਵਿੱਚ ਵੜ ਕੇ ਵੀ ਵੇਖਿਆ, ਨਹੀਂ ਪਤਾ ਲੱਗਿਆ। ਮਨ ਨਿਰਾਸ਼ ਹੋ ਗਿਆ ਇਹ ਪਤਾ ਨਹੀਂ ਕਿੱਧਰ ਚਲੇ ਗਏ ਨੇ ਗੁਰੂ ਨਾਨਕ ਦੇਵ ਮਹਾਰਾਜ। ਅੱਗੇ ਤਾਂ ਇਸ਼ਨਾਨ ਕਰਕੇ ਆ ਜਾਂਦੇ ਹੁੰਦੇ ਸੀ, ਪਰ ਅੱਜ ਆਏ ਨਹੀਂ ਤੇ ਮੈਂ ਕਿਹੜਾ ਮੂੰਹ ਲੈ ਕੇ ਜਾਵਾਂਗਾ।
ਹਾਂਜੀ। ਹਾਂਜੀ।
ਅਖੀਰ ਸੋਚਦਿਆਂ ਸੋਚਦਿਆਂ ایہدے من وچ اک وچار آئی۔ کہندا کہ جا کے تے دولت خان لودھی نوں دسیا جاوے۔ ایہہ نوکر چھیتی نال گیا اور جا کے ایہنے دولت خان لودھی نوں کہیا کہ خان جی، تہاڈا مودی اج اشنان کرن گیا سی میرے نال ہی ویئیں ندی تے۔ اگے توں اشنان کر کے باہر آ جاندے سی، پر اج اوہ باہر نہیں آئے۔ میں بڑا بھالیا، بڑا لبھیا، کافی سماں اڈیکیا، ہاں جی۔ پر نہیں اوہ کتے مینوں لبھے۔ تسیں چلو۔ اور دولت خان لودھی وی اینی گل سن کے تے حیران ہو گیا، اوہ وی جھٹ پٹ تیار ہو گیا۔ کہندا، چلو میں جا کے ویکھدا۔ دولت خان لودھی وی تے اوہ نوکر ایس ویئیں ندی تے آئے آ۔ اور ویئیں ندی تے آ کے تے دولت خان لودھی نے وی اپنی مت دے انوسار ایہنے کافی لبھیا، ایہنے کافی بھال کیتی ہے، پر کتوں نہیں نظر آئے۔ اچھا۔ اخیر ایہدا من وی اداس ہو گیا، اپنے من نال وچارا کرن لگیا۔ کہندا کہ مودی بڑا ودھیا سی، سچا سی من دا، اور حساب کتاب وچ وی پورا سی، کتے کوئی وادھا گھاٹا نہیں سی نکلدا۔ ایہو جیہیاں گلاں کر کے تے من نوں اداس کر لیا دولت خان لودھی نے۔ اور جیوں ہی بعد وچ خبر کیتی گئی بھائیا جے رام نوں، بھین نانکی نوں، ایہناں نوں خبر کیتی گئی۔ جیوں جیوں دن چڑھدا گیا، ٹائم ہوندا گیا، تیوں تیوں ایہہ خبر جیہڑی آ جنگل دی اگ وانگ پھیلی اور سارے پنڈ وچ پتہ لگ گیا کہ اج مودی جیہڑا ہے، دولت خان دا مودی جیہڑا، مودی خانہ تولن والا، ہاں جی۔ اوہ اج آیا نہیں واپس، کتے ڈب گیا لگدا۔ جنے منہ اونیاں گلاں۔ کوئی کہندا کہ ہو سکدا ایہنوں حساب وچ گھاٹا پے گیا ہووے، کوئی کہندا ہو سکدا کسے نے کوئی شکایت کر دتی ہووے، کوئی کچھ، کوئی کچھ، کئی گلاں بنا کے، جنے منہ اونیاں گلاں بنا کے تے لوک آپو وچ دی گلاں کرن۔
ہن ایہہ بھائیا جے رام ਜੀ تے ਭੈਣ ਨਾਨਕੀ ਜੀ, ਹੋਰ جنے ਅੰਗ ਸਾਕ ਸੀ ਪਿੰਡ ਦੇ ਵਿੱਚ, جنے ਸਾਕ ਸੰਬੰਧੀ ਕੋਈ ਆਂਢ ਗੁਆਂਢ ਸੀ, ਇਹ ਸਾਰੇ ਹੀ ਉਸ ਨਦੀ ਤੇ ਆ ਗਏ ਔਰ ਨਦੀ ਤੇ ਆਣ ਕੇ ਤੇ ਵੇਖਣ ਲੱਗੇ ਆ, ਪਰ ਨਾਨਕ ਨਹੀਂ ਕਿਤੋਂ ਮਿਲ ਰਿਹਾ।
ਹਾਂਜੀ।
ਨਾਨਕ ਨੇ ਜਿਉਂ ਓਹਲਾ ਦਿੱਤਾ ਨਾ ਇਸ ਸੰਸਾਰ ਨੂੰ, ਉਹਨਾਂ ਨੇ ਮੁੜ ਕੇ ਇਹ ਚਾਹੁੰਦੇ ਸੀ ਦੀਦਾਰ ਕਰਨਾ, ਪਰ ਇਹਨਾਂ ਨੂੰ ਦੀਦਾਰ ਹੋ ਨਹੀਂ ਰਿਹਾ। ਇਹਨਾਂ ਦਾ ਮਨ ਤੜਫਦਾ ਸੀ। ਇੱਧਰ ਜੈ ਰਾਮ ਜੀ, ਇਹਦਾ ਮਨ ਬੜਾ ਉਦਾਸ ਹੋਇਆ। ਕਹਿੰਦਾ ਕਿ ਮੈਂ ਚੰਗਾ ਸੀਗਾ, ਹੁਣ ਇਹ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ? ਨਾਲ ਹੀ ਮਾਤਾ ਸੁਲੱਖਣੀ ਜੀ ਵੀ ਆ ਗਏ ਔਰ ਇਹ ਸਾਰੇ ਹੀ ਉਦਾਸ ਹੋ ਗਏ ਔਰ ਇਹਨਾਂ ਦੀਆਂ ਅੱਖਾਂ ਨਮ ਹੋ ਗਈਆਂ। ਮਾਤਾ ਸੁਲੱਖਣੀ ਜਿਹੜੀ ਸੀ, ਕਿਉਂਕਿ ਉਹ ਸਮਾਂ ਸੀ ਜਦੋਂ ਕਿ ਬਾਬਾ ਲਖਮੀ ਦਾ ਜਿਹੜਾ ਸੀ, ਇਹਨਾਂ ਦੇ ਪੇਟ ਵਿੱਚ ਸੀ। ਉਹਨਾਂ ਪੇਟ ਵਿੱਚ ਪ੍ਰਵੇਸ਼ ਸੀ। ਹੁਣ ਇਹ ਮਾਤਾ ਸੁਲੱਖਣੀ ਜਿਹੜੀ ਹੈ, ਇਹ ਗੱਲ ਕਹਿ ਰਹੀ ਹੈ ਕਿ ਮੇਰਾ ਜੀਵਨ ਕਿਸ ਤਰ੍ਹਾਂ ਨਿਰਵਾਹ ਹੋਵੇਗਾ, ਮੈਂ ਕਿਹਦੇ ਆਸਰੇ ਜੀਵਾਂਗੀ, ਜ਼ਿੰਦਗੀ ਦੇ ਦਿਨ ਕਿਵੇਂ ਬਸਰ ਕਰਾਂਗੀ? ਬੜਾ ਤਗੜਾ ਆਸਰਾ ਸੀ ਮੈਨੂੰ ਤੁਹਾਡਾ, ਪਰ ਅੱਜ ਆਸਰਾ ਮੇਰਾ ਟੁੱਟ ਚੁੱਕਿਆ, ਅੱਜ ਮੈਨੂੰ ਕਿਸੇ ਦਾ ਆਸਰਾ ਨਹੀਂ। ਔਰ ਇਹ ਵੈਰਾਗ ਵਿੱਚ ਆ ਗਈ, ਕਿਉਂਕਿ ਜੀਵਨ ਸਾਥੀ ਸੀ, ਵੈਰਾਗ ਵਿੱਚ ਤੇ ਆਉਣਾ ਹੀ ਸੀ। ਵੈਰਾਗ ਵਿੱਚ ਆ ਗਈ। ਕਹਿੰਦੀ ਕਿ ਹੁਣ ਮੇਰੀ ਦੁਨੀਆ ਉੱਜੜ ਚੁੱਕੀ ਹੈ, ਹੁਣ ਮੈਨੂੰ ਕੋਈ ਆਸਰਾ ਨਹੀਂ ਲੱਭਦਾ। ਇਹੋ ਜਿਹੀਆਂ ਗੱਲਾਂ ਕਰ ਕਰਕੇ ਫਿਰ ਸੋਚਦੀ ਹੈ, ਕਹਿੰਦੀ ਕਿ ਜੋ ਮੇਰੇ ਸਿਹਤ ਦੇ ਹਾਲਾਤ ਨੇ, ਇਹਨਾਂ ਦਾ ਹਾਮੀ ਕੌਣ ਹੋਵੇਗਾ, ਇਹਨਾਂ ਦੀ ਸਹਾਇਤਾ ਕਰਨ ਵਾਲਾ ਕੌਣ ਹੋਵੇਗਾ ਮੇਰੀ? ਉਸ ਸਮੇਂ ਦੇ ਵਿੱਚ ਮੇਰੀ ਸਹਾਇਤਾ ਕਰਨ ਵਾਲਾ ਕੋਈ ਨਹੀਂ ਹੋਏਗਾ। ਔਰ ਇੱਧਰ ਜੈ ਰਾਮ ਜੀ, ਇਹਨਾਂ ਵੀ ਅੱਖਾਂ ਵਿੱਚੋਂ ਹੰਝੂ ਭਰ ਰਹੇ ਨੇ। ਇੱਧਰ ਮਾਤਾ ਸੁਲੱਖਣੀ ਜੀ, ਇਹ ਵੀ ਅੱਖਾਂ ਵਿੱਚ ਹੰਝੂ ਭਰ ਰਹੇ ਨੇ। ਔਰ ਭੈਣ ਨਾਨਕੀ ਇਹ ਅਡੋਲ ਖਲੋਤੇ ਹੋਏ ਨੇ। ਇਹਨਾਂ ਦੇ ਚਿਹਰੇ ਉੱਤੇ ਕੋਈ ਚਿੰਨ੍ਹ ਨਹੀਂ ਉਦਾਸੀ ਦਾ। ਭੈਣ ਨਾਨਕੀ ਭਰਜਾਈ ਨੂੰ ਬਥੇਰਾ ਹੌਸਲਾ ਦੇ ਰਹੀ ਹੈ ਕਿ ਭਾਬੀ ਜੀ, ਮੇਰਾ ਵੀਰ ਡੁੱਬ ਨਹੀਂ ਸਕਦਾ, ਭਾਵੇਂ ਸਾਰੀ ਦੁਨੀਆ ਆਖੀ ਜਾਵੇ ਵੀ ਨਾਨਕੀ ਦਾ ਵੀਰ ਡੁੱਬ ਗਿਆ, ਨਾਨਕੀ ਦਾ ਵੀਰ ਡੁੱਬ ਗਿਆ, ਪਰ ਮੇਰਾ ਮਨ ਇਹ ਆਵਾਜ਼ ਨਹੀਂ ਦਿੰਦਾ ਕਿ ਮੇਰਾ ਵੀਰ ਡੁੱਬਿਆ।
ਭਾਬੀ ਜੀ, ਉਹ ਤੇ ਆਪ ਡੁੱਬਿਆਂ ਨੂੰ ਤਾਰਨ ਵਾਲਾ, ਉਹ ਕਿਸ ਤਰ੍ਹਾਂ ਡੁੱਬ ਸਕਦਾ? ਉਹਨੂੰ ਜਲ ਦੇਵਤਾ, ਇਹ ਵਰੁਣ ਦੇਵਤਾ ਜਿਹੜਾ, ਇਹ ਕਿਸ ਤਰ੍ਹਾਂ ਡੁੱਬ ਸਕਦਾ? ਨਹੀਂ ਡੁੱਬ ਸਕਦਾ, ਕਿਉਂਕਿ ਇਹ ਸਾਰੇ ਉਹਦੇ ਹੁਕਮ ਚੱਲਦੇ ਆ। ਭਾਬੀ ਜੀ, ਤੁਸੀਂ ਧੀਰਜ ਰੱਖੋ, ਉਹ ਹੋ ਸਕਦਾ ਕਿਸੇ ਦੇ ਡੁੱਬੇ ਦਾ ਬੇੜਾ ਤਾਰਨ ਵਾਸਤੇ ਗਏ ਹੋਣ ਤੇ ਵਾਪਸ ਜ਼ਰੂਰ ਆਉਣਗੇ। ਜਦੋਂ ਸੰਗਤਾਂ ਜਿਹੜੀਆਂ ਪਿੰਡ ਦੀਆਂ ਸੀ, ਉਹ ਵੀ ਇਕੱਠੀਆਂ ਹੋਈਆਂ, ਉਹ ਵੀ ਵੈਰਾਗ ਵਿੱਚ ਨੇ। ਉਹਨਾਂ ਦੇ ਮਨ ਵਿੱਚ ਵੀ ਵੈਰਾਗ ਹੈ। ਗਰੀਬ ਲੋਕ ਜਿਹੜੇ ਜਿਨ੍ਹਾਂ ਨੂੰ ਰਾਸ਼ਨ ਦਿੰਦੇ ਸੀ, ਜਦੋਂ ਤੋਲਦੇ ਸੀ, 13-13 ਕਰਕੇ ਤੋਲੀ ਜਾਂਦੇ ਸੀ ਤੇ ਝੋਲੀ ਵਿੱਚ ਰਾਸ਼ਨ ਪਾਈ ਜਾਂਦੇ ਸੀ। ਉਹ ਇਹੋ ਜਿਹੇ ਲੋਕ ਜਿਹੜੇ ਆ, ਉਹ ਵੀ ਮਨ ਭਰ ਰਹੇ ਸੀ ਕਿ ਐਸਾ ਮੋਦੀ ਨਹੀਂ ਲੱਭਣਾ ਜਿਹੜਾ ਗਰੀਬਾਂ ਦਾ ਹਮਦਰਦ ਹੋਵੇ, ਜਿਹਨੇ ਨਾ ਕਦੀ ਇਹ ਸੋਚਿਆ ਕਿ ਵੱਧ ਪੈ ਗਿਆ ਇਹਦੇ ਰਾਸ਼ਨ ਝੋਲੀ ਦੇ ਵਿੱਚ, ਜੇ ਕਿਸੇ ਨੂੰ ਘੱਟ ਪੈਂਦਾ ਤੇ ਉਹਨੂੰ ਫੇਰ ਹੋਰ ਪਾ ਦਿੰਦੇ, ਇਹਦਾ ਗੁਜ਼ਾਰਾ ਚੰਗੀ ਤਰ੍ਹਾਂ ਹੋ ਜਾਵੇ। ਐਸਾ ਮੋਦੀ ਜਿਹੜਾ ਸਾਰਿਆਂ ਦਾ ਭਲਾ ਮੰਗਣ ਵਾਲਾ ਤੇ ਜਿਹੜਾ ਸਾਰਿਆਂ ਦਾ ਪ੍ਰਤਿਪਾਲਕ ਹੈ, ਐਸਾ ਮੋਦੀ ਨਹੀਂ ਲੱਭ ਸਕਦਾ। ਹੁਣ ਸਾਨੂੰ ਐਸਾ ਮੋਦੀ ਨਹੀਂ ਲੱਭਣਾ। ਇਹ ਸਾਰੇ ਹੀ ਮਨ ਵੈਰਾਗ ਵਿੱਚ ਨੇ, ਸਾਰਿਆਂ ਦਾ ਮਨ ਜਿਹੜਾ ਉਹ ਵੈਰਾਗ ਵਿੱਚ ਹੈ ਔਰ ਸਾਰੇ ਹੀ ਵੈਰਾਗ ਕਰ ਰਹੇ ਨੇ। ਔਰ ਜਦੋਂ ਵਾਪਸ ਆ ਗਏ, ਸਾਰੇ ਵਾਪਸ ਆ ਗਏ, ਪਤਾ ਲੱਗਿਆ ਕਿ ਨਹੀਂ ਲੱਭਦਾ ਨਾ, ਵਾਪਸ ਆ ਗਏ। ਵਾਪਸ ਆਣ ਕੇ ਇਤਿਹਾਸ ਦਾ ਜ਼ਿਕਰ ਹੈ ਕਿ ਆਪੋ ਆਪਣੇ ਘਰਾਂ ਨੂੰ ਲੋਕ ਚਲੇ ਗਏ। ਭੈਣ, ਆਪਣਾ ਮਾਤਾ ਸੁਲੱਖਣੀ, ਇਹ ਆਪਣੇ ਕਮਰੇ ਵਿੱਚ ਚਲੀ ਗਈ ਹੈ, ਜੈ ਰਾਮ ਜੀ ਆਪਣੇ ਕਮਰੇ ਵਿੱਚ ਚਲੇ ਗਏ ਨੇ। ਔਰ ਭੈਣ ਨਾਨਕੀ, ਇਤਿਹਾਸ ਦਾ ਜ਼ਿਕਰ ਹੈ ਕਿ ਉਹ ਕਹਿੰਦੇ ਨੇ ਕਿ ਮੈਨੂੰ ਪੂਰਾ ਯਕੀਨ ਹੈ ਕਿ ਵੀਰ ਵਾਪਸ ਆਏਗਾ। ਔਰ ਉਹਨਾਂ ਨੇ ਇਤਿਹਾਸ ਦਾ ਜ਼ਿਕਰ ਹੈ ਕਿ ਇੱਕ ਮਨ ਹੋ ਕੇ ਤੇ ਅਰਦਾਸ ਕਰਨੀ ਸ਼ੁਰੂ ਕੀਤੀ। ਸ਼ਾਮ ਤੋਂ ਲੈ ਕੇ ਜਿਉਂ ਅਰਦਾਸ ਕਰਨ ਡਈ ਹੈ, ਕਹਿੰਦੀ ਕਿ ਹੇ ਪ੍ਰਤਿਪਾਲਕ, ਮੈਂ ਤੁਹਾਡਾ ਮੇਰਾ ਸੰਸਾਰਕ ਰਿਸ਼ਤਾ ਜ਼ਰੂਰ ਭੈਣ ਭਰਾ ਦਾ ਹੈ, ਪਰ ਮੈਂ ਤੁਹਾਨੂੰ ਭਰਾ ਸਮਝਦੀ ਨਹੀਂ, ਮੈਂ ਤੁਹਾਨੂੰ ਆਪਣਾ ਵੀਰ ਸਮਝਦੀ ਨਹੀਂ, ਮੈਂ ਤੁਹਾਨੂੰ ਆਪਣਾ ਪਰਮਾਤਮਾ ਸਮਝਦੀ ਹਾਂ। ਜੇ ਮੇਰੀ ਸ਼ਰਧਾ ਸੱਚੀ ਹੈ, ਜੇ ਮੇਰੇ ਮਨ ਦੀ ਆਵਾਜ਼ ਸੱਚੀ ਹੈ, ਤੇ ਸੰਗਤਾਂ ਬੜੀਆਂ ਵਿਆਕੁਲ ਹੋਈਆਂ ਨੇ, ਇਹਨਾਂ ਨੂੰ ਆਣ ਕੇ ਜ਼ਰੂਰ ਕੱਲ੍ਹ ਨੂੰ ਦਰਸ਼ਨ ਦਿਓ।
ਜਿਸ ਤਰ੍ਹਾਂ ਅੱਜ ਟੁੱਭੀ ਲਾਈ ਹੈ, ਕੱਲ੍ਹ ਵਾਲੀ ਰਾਤ ਜਿਹੜੀ ਹੈ, ਇਸ ਰਾਤ ਅਰਦਾਸ ਕੀਤੀ ਭੈਣ ਨਾਨਕੀ ਨੇ।
ਹਾਂਜੀ।
ਤੇ ਤੁਸੀਂ ਸਿਆਣੇ ਹੋ ਕਿ ਗੁਰੂ ਕੀ ਬਾਣੀ ਦਾ ਵੀ ਫਰਮਾਨ ਹੈ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਜੇ ਜਨ ਬਣ ਕੇ ਅਰਦਾਸ ਕੀਤੀ ਜਾਏ ਨਾ, ਕਦੀ ਹੋ ਹੀ ਨਹੀਂ ਸਕਦਾ ਵੀ ਪ੍ਰਵਾਨ ਨਾ ਹੋਵੇ। ਪਰ
ਠੀਕ ਹੈ ਜੀ ਠੱਠਾ ਸਾਹਿਬ, ਅਗਲੇ ਹਫ਼ਤੇ ਫੇਰ ਮਿਲਾਂਗੇ।
ਬਹੁਤ ਬਹੁਤ ਧੰਨਵਾਦ ਵਤਨ ਦੀ ਮਿੱਟੀ ਸਮੂਹ ਚੈਨਲ ਦੀ ਸਮੂਹ ਟੀਮ ਦਾ ਔਰ ਮੇਰੇ ਅਜੀਜ਼ ਮਿੱਤਰ ਸਰਦਾਰ ਜਸਵਿੰਦਰ ਸਿੰਘ ਸੰਧੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।